ਉੱਨੀ ਦੇ ਦੀ ਹੈ। ਛੱਡ ਦੇ ਛੱਡ ਦੇ ਛੱਡ ਦੇ ਫੜਾ। ਆ ਲਓ ਜੀ, ਉੱਨੀ ਹਜ਼ਾਰ ਦੀ ਦੀ ਰੱਖ ਲੈ ਰੱਖ ਲੈ। ਇਹਨੇ ਕਦੋਂ ਕਰੀਏ ਮੰਗਣੀ? ਨਾ ਨਾ, ਇਹਨੇ ਉੱਨੀ ਉੱਨੀ ਦਾ ਕਰਾਤਾ।
ਮੈਂ ਪੰਜੀ ਨਹੀਂ ਦੇ ਦੇ ਬਾਬਾ।
ਲਾ ਦੇ ਬੱਕਰੀ ਬਾਬਾ ਦੇਖਣਾ ਹੁਣ।
ਬਸ ਫਿਰ ਚਲੋ ਚਲੋ, ਹੁਣ ਹੋਰ ਲੈ ਲਓ ਜੀ, ਲੈ ਲਓ ਭਾਈ ਜੀ ਨੇ ਲੈਣੀ ਹੈ।
ਹਾਂ
ਥੱਲੇ ਨੂੰ ਆਓ, ਥੱਲੇ ਨੂੰ।
ਲੈ ਲਓ ਜੀ ਨੇ ਲੈਣੀ ਆ ਹੁਣ।
ਉਹ ਚਲੋ ਤੂੰ
ਹਲੋ ਲਾਂਦੇ
ਕਾਇਦਾ ਕਾਇਦਾ ਲੈ ਲਓ ਭਾਈ।
ਉਹ ਜਾਈ ਨਾ ਜਾਈ ਨਾ, ਜਾਈ ਨਾ, ਹਟ ਜਾ।
ਬੱਚੇ ਸਾਡੀ ਮੜਾ ਬੱਚਾ ਸਾਡੀ
ਫੇਰ ਹੀ ਅਗਲਾ ਇਹ ਵੱਧ ਲਾਊਗਾ ਫਿਰ ਬੱਚਾ ਦਾ।
ਉਹ ਦਊਗਾ ਦਊਗੀ। ਉਹ ਲਾ ਕੋਈ ਇਹ ਮੇਰਾ ਫਾਇਦਾ ਹੋ ਗਿਆ, ਇਹਦਾ ਫਾਇਦਾ।
ਛੱਡਦੇ ਕੋਈ ਨਹੀਂ ਘੁਮਾਉਂਦੇ ਨੀ। ਛੱਡ ਦੇ
ਆਂਦਾ ਯਾਰ ਭਾਈ।
ਇਸੇ ਦੀ ਹੈ।
ਇਸੇ ਦਾ ਹੀ ਆ ਬੱਚਾ ਤਾਂ।
ਇਸੇ ਦੀ ਹੈ।
ਚੱਲ ਭਾਈ ਬੱਚਾ ਤਾਂ ਚੱਲ ਗਈ ਹੁਣ।
ਇਸੇ ਦੀ ਹੈ, ਇਸੇ ਦੀ ਹੈ।
ਹੋਰ ਲੋਕ ਬੱਦਾਰ ਦੇਖੀਦਾ ਹੈ।
ਹਾਂ, ਮਾਰੋ ਪੂਰਾ ਪੱਕਾ।
ਵਾਹ ਵਾਹ, ਆਂਡਿਆਂ ਵਾਲੀ ਨੂੰ ਤਾਂ ਭਾਂਡਿਆਂ ਵਾਲੀ।
ਖਾਣਾ ਇੱਕ ਨਾ
ਆਹੋ।
ਹਾਂ।
ਕਿੱਥੇ ਬਾਕੀ ਗੱਲ ਆ?
ਉੱਨੀ ਤੇ
ਉੱਨੀ ਦਾ ਉਹ ਸੱਟ ਲਾ ਕੇ ਗਿਆ ਜੀ।
ਬਸ ਉਸੇ ਦੀ ਹੋਈ।
ਸਾਡੀ ਤਾਂ ਉੱਨੀ ਦੋ ਸੌ
ਇਸੇ ਦੀ ਉੱਨੀ ਦੀ।
ਉੱਨੀ ਦੋ ਸੌ ਵਾਲਾ ਖੜਾ ਬਾਈ।
ਉੱਨੀ ਦੋ ਸੌ ਵਾਲਾ।
ਉੱਨੀ ਦੋ ਸੌ ਲਾਤਾ।
ਹਾਂ ਹਾਂ, ਉੱਨੀ ਦੋ ਸੌ।
ਦੋ ਸੌ ਆ ਬਈ ਸਾਲਾ, ਉੱਨੀ ਹਜ਼ਾਰ ਦੋ ਸੌ ਹੈਗਾ।
ਲਾਓ, ਚਲੋ ਚਲੋ।
ਚੱਕ ਬਾਈ।
ਗਾਹਾਂ ਵਧੋ ਕੋਈ ਹੋਰ ਬੰਦਾ।
ਤੋਰ ਦੇ ਖੋਲ ਕੇ।
ਲਾਉਣਗੇ ਬੱਕਰੀ, ਇਹਦੀ ਬੱਕਰੀ ਖੜਾ ਦੇਣਗੇ।
ਕੰਮ ਟੇਢਾ ਹੋ ਜਾਣਾ।
ਤੈਨੂੰ ਗਾਂ ਜਾਈ ਪੈਂਦੀ ਹੈ। ਇਹਦਾ ਉੱਨੀ ਹਜ਼ਾਰ ਦੋ ਸੌ ਲਾਇਆ ਹੈ ਬਾਬੇ ਨੇ।
ਅੱਛਾ।
ਉਹਨੇ
ਉਹ ਲੈ ਕੇ
ਚੱਲ ਕੋਈ ਨੀ, ਉਹ ਤਾਂ ਲਾਤਾ ਦੇ।
ਨਾ ਜੇ ਗਾਹਾਂ ਦੀ ਕਿਸੇ ਨੂੰ ਹੋਰ ਦੇਖ ਲਓ ਬਾਈ।
ਵੇਚੂ ਕਿਹੜਾ ਨੂੰ?
ਆ ਖੜਾ ਯਾਰ।
ਹਾਂ।
ਲਾ ਵੀ ਲਾ, ਤੋੜ ਕੇ ਦੇਖ ਲੈ, ਤੋੜ ਕੇ।
ਨਾ ਤਾਂ ਤੋਰੀ ਹੈ।
ਮਾੜੀ ਤੋਰੀ ਨਹੀਂ।
ਦੇਖ ਲਈ ਦੇਖ।
ਉਹ ਦੇਖ ਰਹੀ।
ਫਰਕ ਪੈਂਦਾ।
ਉਹ ਦੇਖ ਤੂੰ ਤੋਰ ਰਹੀ।
ਉਹ ਮਿੱਠੂ ਸੌਦਾ ਹੋ ਜੂ, ਤੋੜ ਤਾਂ ਲੈਣ ਦੇ। ਹਾਂ ਤੂੰ ਤੋਰ ਐ ਪਰੇ ਹੋਈ, ਫਰਕ ਪੈ ਜਾਂਦਾ। ਦੇਖ ਹੁਣ, ਦੇਖ।
ਹੌਲੀ ਹੌਲੀ ਹੌਲੀ।
ਹੁਣ ਲਾ ਦੇ ਤੂੰ।
ਲਓ ਵੀਰ ਜੀ, ਬੱਕਰੀ ਦੇਖ ਸਕਦੇ ਹੋ ਤੁਸੀਂ। ਸਾਢੇ ਉੱਨੀ ਹਜ਼ਾਰ ਰੁਪਏ ਨੂੰ ਲੱਗ ਗਿਆ ਬਾਈ। ਉੱਨੀ ਹਜ਼ਾਰ ਦੋ ਸੌ।
ਉੱਨੀ ਹਜ਼ਾਰ ਦੋ ਸੌ।
ਠੀਕ ਹੈ, ਠੀਕ।
ਮਗਰ ਕਹਿਣਾ ਬੱਕਰਾ ਜੀ।
ਉਹ ਤਾਂ ਮਗਰ ਇਹਦਾ ਹੀ ਸਾਹਮਣੇ।
ਉਹ ਕੀ ਕਹਿੰਦਾ ਹੁਣ?
ਉੱਨੀ ਹਜ਼ਾਰ ਦੋ ਸੌ ਲੱਗੀ ਜਾਂਦਾ।
ਹਾਂ, ਹੋਈ ਲੱਗੀ ਜਾਂਦਾ।
ਕਿਹੜੇ ਪਿੰਡ ਤੋਂ? ਖੋਖਰ ਤੋਂ।
ਕੱਢ
ਤੇਰੇ ਪਿੰਡ ਤਾਂ ਬੱਸ ਲਾਉਂਦਾ ਰਿਹਾ ਬੰਦਾ ਡਰਾਈਵਰ।
ਯਾਰ ਹੁਣ ਇਹਦਾ ਮੰਨਦੇ ਨਹੀਂ ਗੱਲ, ਮਤਲਬ ਕਈ ਪੈਸੇ ਫੜ ਲਓ ਯਾਰ।
ਕੀ ਗੱਲ ਹੋਈ?
ਪੈਸੇ ਤਾਂ ਫੜ ਲਾਂਗੇ, ਕੱਚਾ ਪੈਸੇ ਦਾ ਫੜਾਂਗੇ ਜੇ ਕੱਚਾ।
ਉਹ ਬੰਦਾ ਹੀ ਵਗ ਗਿਆ ਉਦੋਂ।
ਉਹਨੇ ਬਾਕੀ ਹਜ਼ਾਰ ਦੋ ਸੌ ਕਹਿੰਦੇ ਲਿਖਾਈ ਆਪੋ ਆਪ ਹੀ ਆਏ ਕਹਿੰਦੇ।
ਤੁਸੀਂ ਕਿਹਾ ਸੀ।
ਤੁਸੀਂ ਕਿਹਾ ਵੀ, ਤੁਸੀਂ ਕਿਹਾ ਵੀ ਉਰੇ ਆਈ ਮਾੜਾ ਜਿਹਾ ਆ ਹੈ ਗੱਡੀ ਮਾੜੀ ਜੀ। ਖੜ ਜਾ ਲਾ, ਹੁਣ ਕੋਈ ਬੋਲਿਆ ਹੋਵੇ ਬਾਈ। ਉਹ ਖੜਤਾ ਜਾ, ਇੱਕ ਮਿੰਟ ਦਾ ਖੜ ਜਾ ਮਾੜਾ ਖੜ, ਉਹ ਖੜਤਾ ਜਾ, ਕੋਈ ਗੱਲ ਨਹੀਂ।
ਬੋਲੀ ਨਹੀਂ ਦਿੰਦੇ। ਉੱਨੀ ਲੱਖ।
ਉੱਨੀ ਦੋ ਸੌ ਦਾ।
ਆ ਉੱਨੀ ਦੋ ਸੌ ਹੀ ਲਾਇਆ।
ਹਾਂ, ਜੇ ਦੇਣ ਲੈਣਾ ਫਿਰ ਤੁਹਾਨੂੰ ਪੈਸੇ ਦਵਾ ਦੇਣਾ।
ਇਹਦਾ ਤੇਜ਼ ਤੇ ਫਿਰ ਫੈਸਲਾ ਬਾਹਲਾ ਪਿਆ।
ਨਾ ਨਾ ਉਹ ਵੀਹ ਦਾ ਨਹੀਂ ਚੜਦਾ ਕੋਈ।
ਨਾ ਚੜੋ।
ਨਾ ਨਾ, ਤੁਹਾਡੀ ਬਾਈ, ਤੁਹਾਡੀ ਬੱਕਰੀ ਕੌਣ ਆ ਯਾਰ? ਬੱਕਰੀ ਵੱਧ ਵੀ ਬੱਕਰੀ ਤੁਹਾਡੀ ਬੱਕਰਾ ਜੀ। ਚੰਗਾਈ ਹੋਈ ਹੈ, ਚੰਗਾਈ ਹੋਈ ਹੈ।
ਬੱਕਰਾ ਦਾ ਆਰਡਰ ਪੈਂਦਾ, ਉਂਗਲ ਕਰੀ ਨੇੜੇ ਬੱਕਰੇ ਹੈਗੀ ਆ।
ਦੇ ਲਾਉਣਾ ਜੇ ਛੱਡ ਕੇ
ਬੱਕਰੇ ਦੇ ਨੇੜੇ ਉਹ ਉਂਗਲਾਂ ਖਾਂਦਾ।
ਪੰਡਾ ਮੋਟਾ ਹੈ।
ਹਾਂ, ਮੈਂ ਉਹੀ ਗੱਲ ਕਰਦਾ, ਰੁਪਏ ਬਹੁਤ ਲੱਗ ਗਈ ਛੱਡ ਕੇ ਦੋ ਸੌ।
ਬੱਚਾ ਦੇਖ ਲਿਆ, ਬੱਚਾ ਦੇਖ ਲਿਆ। ਹਾਂ, ਝੂਠ ਨਹੀਂ ਕਰਦਾ ਹੈਗਾ, ਬੱਚਾ ਲੈਂਦੀ ਹੈ। ਭਾਂਦੇ ਕੜਾ ਮਾੜਾ ਜਿਹਾ, ਭਾਂਦੇ ਕੜਾ ਕਰ ਦਈਏ।
ਉਹ ਜਿਹੜੇ
ਭੰਨਦੇ ਬੰਨੇ ਨੂੰ ਕੀ।
ਸਾਢੇ ਉੱਨੀ ਬੱਕਰੀ ਦੇਣੀ ਆ ਬਾਈ, ਸਾਢੇ ਉੱਨੀ ਦੀ ਬੱਕਰੀ ਦੇਣੀ ਆ। ਪੈਸੇ ਹੁਣ ਬ- ਬ- ਬਾਜੀ ਬੋਚਲਾ ਬੋਚਲਾ ਬਾਜੀ, ਹੁਣ ਬਾਜੀ ਬੋਚ ਲੋ। ਉਹ ਦਸਾਂ ਕਰਕੇ ਬੰਦੇ ਪਹਿਲੀ ਵਾਰ ਮੰਡੀ ਚ ਆਏ ਨੇ, ਉਤਰ ਗਏ ਵੀ ਹਾਨੀ ਹੋਰ ਵਧੀ ਜਾਣਗੇ, ਹੋਰ ਵਧੀ ਜਾਣਗੇ, ਐ ਨਹੀਂ ਬਾਤ ਹੋਗੀ। ਸਾਢੇ ਉੱਨੀ ਹਜ਼ਾਰ ਦੀ ਬੱਕਰੀ ਬਾਈ ਦੀ ਅਜੇ ਦੇਣੀ ਹੈ ਯਾਰ। ਤੈਂ ਨਾ ਹਜੇ ਪੈਸੇ ਫੜ ਲਾ ਹੁਣ, ਤੇਰੀ ਮਰਜ਼ੀ ਹੈ।
ਕੀ ਫੜਾਂਗੇ?
ਤੁਹਾਡੀ- ਖੜ ਜੀ ਮਾੜਾ ਬਾਈ, ਉਹ ਜਾਈ ਨਾ।
ਫੜ ਤਾਂ ਲੈ ਮੋੜ ਦੀ ਯਾਰ, ਤੂੰ ਗੱਲ ਰਾਹ ਪਾ।
ਵਿਕਣਾ ਬਾਜਨ ਨਹੀਂ ਵਿਕਣਾ ਲੈਣਾ ਤੇਰਾ ਬਾਜਨ ਨਹੀਂ ਵਿਕਣਾ ਇਹਦਾ। ਤੂੰ ਸਮਝਾ ਗਿਆ ਨਹੀਂ ਤੈਨੂੰ।
ਨਾ ਲੈਣਾ ਨਹੀਂ।
ਤੈਂ ਕਿੰਨੇ ਮੰਗੇ ਨੇ?
ਇਹਦਾ ਤੇਰਾਂ ਹਜ਼ਾਰ ਮੰਗਦਾ ਹੈ।
ਬਸ ਫਿਰ ਲੱਗਿਆ ਖੜਾ ਨੇੜੇ, ਲਾ ਲੈ ਨੇੜੇ।
ਨੇੜੇ ਕੌਣ ਝੱਲਦਾ ਹੁਣ, ਮੈਂ ਕਿਵੇਂ ਨੇੜੇ ਲਾਹਾਂ?
ਕਿਉਂ ਤੰਗ ਕਿਉਂ ਕਰ?
ਤੰਗ ਦਾ ਫਰਾਈ, ਤੰਗ ਦਾ ਫਰਾਈ ਹੁੰਦਾ ਹੈ।
ਲੈਣ ਦਾ ਗੱਲ ਤੰਗ ਦੇ ਆ ਲੱਤਾਂ ਤੋਂ ਮਾਰ, ਕੋਈ ਚੱਕਰ
ਤੰਗ ਤੁੰਗ ਦਾ ਫਿਰ ਹੋਈ ਜਾਂਦਾ ਯਾਰ। ਤੋਰੀ ਮਾੜਿਆ ਅਗਲਾ ਤੁਸੀਂ ਕਿੰਨੇ ਬਿੰਗੀ ਟੱਡੀ।
ਲੱਤਾਂ ਦੇ ਕੰਮ ਤੇ ਆਇਆ ਕਰਕੇ ਦੇ
ਹੈ ਨਾ ਵੇਚ ਲੈ।
ਫਿਰ ਤੇਰੀ ਮਰਜ਼ੀ, ਨਹੀਂ ਦੇਦਾ ਨਾ ਵੇਚ।
ਉਹ ਸੌ ਤੈਨੂੰ ਦਵਾ ਦਾਂਗੇ, ਉੱਥੇ ਲਾ ਦੇ।
ਬਈ ਮੈਂ ਸੌ ਪਿੱਛੇ ਨਹੀਂ ਚਾ ਮਾੜਾ ਮੋਟਾ ਲੈ ਫੜ, ਦੋ ਸੌ ਹੋਰ ਲੈ।
ਅੱਠ ਚ?
ਹਾਂ।
ਅੱਠ ਹਜ਼ਾਰ ਦੋ ਸੌ ਦੀ।
ਸਾਢੇ ਅੱਠ ਦੇ ਅੰਦਰ ਤਾਂ ਲੈ ਲੈ, ਨਹੀਂ ਗੱਲ।
ਨਾ ਬਾਈ, ਨਾ ਨਾ ਵੇਚ ਲੈ।
ਹੈਂ
ਨਾ ਉਹਨੇ ਦੀ ਵੇਚੂ ਜਿੰਨੇ ਦੀ
ਤਾਂ ਬਹੁਤ ਲਾਤੇ ਸੀ ਯਾਰ।
ਉਹ ਠੀਕ ਆ, ਪੈਸੇ ਦਾ
ਉਦੋਂ ਘੱਟ ਵੇਚਦਾ ਨਹੀਂ ਜੱਗੀ ਨਾ।
ਯਾਰ ਪੈਸੇ
ਤੇਰਾਂ ਤੋਂ ਲੱਤਾਂ ਮੈਂ ਤੈਨੂੰ ਇਹ ਪਹਿਲੇ
ਫੜਾ ਕੇ ਤਾਂ
ਆਹ ਠੀਕ ਹੈ, ਚੱਲ
ਕਹਿ ਕੇ।
ਆ ਘੰਟਾ ਖੜ ਜਾ, ਨਾਲੇ ਛੇ ਹੱਥ ਵੀ ਫੜਾ ਕੇ ਵਗ ਜੂ।
ਵਧੀਆ ਜੀ।
ਇਹ ਅਸੀਂ ਆਏ ਮੰਡੀ ਸਾਡਾ ਰੋਜ਼ ਦਾ, ਅਸੀਂ- ਮੈਂ ਕੱਲੀ ਆਹੀ ਮੰਡੀ ਨਹੀਂ ਆਉਂਦਾ,
ਇਹ ਖਬਰਾਂ ਇਤਨੀ ਸਸਤੀ ਮਿਲ ਜੇ, ਧਿਆਨ ਰੱਖ ਤੇ ਨਿਗਾਹ ਰੱਖ।
ਪੰਜਾਬ 'ਚ ਹਰੇ ਮੰਡੀ ਜਾਂਦਾ ਮੈਂ। ਨਹੀਂ ਐ ਨਹੀਂ ਹੈਗੀ ਬਾਈ, ਤੂੰ ਆਪਦੀ ਮਰਜ਼ੀ ਆਪਦੀ ਆਪਦੀ ਮਰਜ਼ੀ ਨਾਲ ਵੇਚਣੀ ਯਾਰ।
ਨਹੀਂ ਹੋ ਸਕਦਾ ਯਾਰ, ਜੋ ਕੀ ਪਤਾ। ਆਹੋ ਮੈਂ ਵੀ ਕਹਿਣਾ ਆਪਦੀ ਮਰਜ਼ੀ ਨਾਲ ਵੇਚਣਾ, ਤੁਸੀਂ ਆਪਦੀ ਮਰਜ਼ੀ ਨਾਲ ਖਰੀਦਣੀ ਹੈਗੀ।
ਸਾਢੇ ਅੱਠ ਹਜ਼ਾਰ ਰੁਪਏ ਲੱਗ ਗਿਆ।
ਹਾਂ ਜਾਂਦੀ ਨਹੀਂ, ਇਹ ਹੁਣ ਤੈਨੂੰ ਮੁੱਲ ਲੱਗੀ ਜਾਂਦਾ ਕੋਈ ਕੋਈ ਟਾਈਮ ਹੁੰਦਾ ਇਹ ਮੁੱਲ ਦਾ।
ਹਾਂ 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 ਨਹੀਂ ਨਹੀਂ, ਜੋ ਮਰਜ਼ੀ ਜੋ ਮਰਜ਼ੀ ਕਹੇ ਯਾਰ, ਇਹ ਤਾਂ
ਹਾਂ, ਉੱਤੇ ਬਹੁਤ ਉਹ ਬੱਕਰੇ ਦੇ ਲਾਗੇ ਮਗਰੋਂ ਆ ਗਿਆ।
ਚਿੱਤ ਮੰਨਣ ਦੀ ਗੱਲ ਹੈ।
ਇਹਦਾ ਯਾਰ ਮੌਕੇ ਦਾ
ਖਬਰਾਂ ਮੈਂ ਹੀ ਫੜਾ ਕੇ ਜਾਵਾਂ।
ਨਹੀਂ ਐ ਲੜਦਾ ਕਿਹੜਾ ਫਰਕ
ਆਏ ਨਹੀਂ ਨਹੀਂ
ਉਹ ਤੈਨੂੰ ਗੁੰਜਾਇਸ਼ ਹੈਗੀ ਤੂੰ। ਹਾਂ ਬਾਈ, ਮਾੜੀ ਮੋਟੀ
ਲਿਖਾਈ ਦਾ ਕਰ ਦੇ ਕਰ ਦੇ ਬਾਈ ਹੁਣ ਕੇ
ਲੈ ਫੜ,
ਜੱਗੀ, ਮੈਂ ਉਦੋਂ ਘੱਟ ਵੇਚਦਾ ਨਹੀਂ ਯਾਰ।
ਉਰੇ ਫੜਾ ਯਾਰ,
ਉਹ ਫੜ ਲਾ, ਛੱਡ ਦੇ ਪੈਸੇ ਆਪਣਾ ਯਾਰ।
ਇਹਨੂੰ ਦੇ ਮੈਂ ਮੈਂ ਕਿਹਾ ਵੇਚਦਾ, ਮੈਂ ਕਿਹਾ ਆਪਣਾ ਨਹੀਂ ਯਾਰ।
ਉਹ ਉਹ ਛੱਡ ਦੇ ਚੱਲ ਖਾਈ ਗਈ ਯਾਰ।
ਨਾ ਨਾ, ਉਹ ਨਹੀਂ ਯਾਰ ਜੱਗੀ, ਮੈਂ ਵੇਚਦਾ ਨਾ ਨਾ, ਉਦੋਂ ਘੱਟ ਨਹੀਂ।
ਸਾਢੇ ਅੱਠ ਦੀ ਲਿਖਾਈ ਹੈ। ਬਸ
ਜਿਹੜੇ ਮੈਂ ਤੁਹਾਨੂੰ ਗੱਲ ਦੱਸੀ ਹੈ ਨਾ, ਉਦੋਂ ਘੱਟ ਨਹੀਂ ਵੇਚਦਾ।
ਠੀਕ ਕੱਟ ਗਿਆ, ਐ ਕੱਟ ਗਿਆ।
ਚਲੋ
ਹਾਂ,
ਹਾਂ ਚਾਚਾ ਝਾਕਦਾ ਹੋ।
ਹੁਣ ਨਾ ਮਿਹਨਤ ਕਰ ਵੀਰ ਬਣ ਕੇ ਕਾ ਕੋਈ ਜ਼ਿਆਦਾ ਵਿਸ਼ਾ ਦੇ ਹੈ
ਨਾ ਮੇਰਾ ਕੰਮ ਕੀ ਆ ਹੋਰ ਯਾਰ, ਰਾਤ ਹੈ
ਕੰਮ ਕੀ ਇਹਦਾ ਹੈ?
ਕਰਨਾ ਫਿਰ ਕਰ ਲਈ, ਕਰ ਲਾ ਫਿਰ, ਕੋਈ ਚੱਕਰ ਨਹੀਂ, ਕਰ ਕਰ ਲਾ ਫਿਰ, ਕਰ ਲੈ।
ਮੇਰਾ, ਮੈਂ ਤਾਂ ਮੈਂ ਤਾਂ ਮੱਥੇ ਹੀ ਮਾਰਨਾ ਯਾਰ, ਮੈਂ ਤਾਂ ਮੱਥਾ ਮਾਰਨਾ ਯਾਰ। ਮੈਂ
ਵੀਹ ਨਾ ਖਿੱਚ ਤੂੰ,
ਹੈਂ?
ਦੋ ਸੌ ਮੈਂ ਦੋ ਸੌ ਦੋ ਸੌ ਲੈਣੀ ਲੈਣਾ ਯਾਰ ਕਹਿੰਦਾ।
ਨਹੀਂ ਨਹੀਂ ਨਹੀਂ, ਮੈਂ ਵੇਚਦਾ ਨਹੀਂ। ਨਾ ਨਾ,
ਉਹਦਾ ਲੈ ਲਈ, ਤੈਨੂੰ ਖੁਸ਼ ਹੋ ਕੇ ਦਿਓ
ਹਾਂ
ਉਹਦਾ ਦਵਾਵਾਂਗੇ ਅਸੀਂ, ਦਵਾਵਾਂਗੇ।
ਯਾਰ।
ਜਾਂਦੇ ਆਪਾਂ ਮੱਥਾ ਮਾਰ ਕੇ ਲੈਣਾ ਹੈ ਬਾਈ, ਉਹ ਤਾਂ ਹੈ ਨਹੀਂ।
ਉਹ ਤਾਂ ਲੈਣਾ ਯਾਰ, ਮਿਹਨਤ ਕਰਦਾ ਬੰਦਾ।
ਕੋਈ ਨਹੀਂ, ਉਹ ਜਿਹੜੀ ਗੱਲ ਕਰ ਲਈ ਵੇਖੋ ਦੇਵਾਂਗੇ, ਜਿਹੜੀ ਗੱਲ ਕਰ ਲਈ ਤੁਹਾਡੇ ਨਾਲ ਦੇਵਾਂਗੇ।
ਹਾਂ ਕਿਉਂ ਬਾਈ ਗੁਰੀ ਦੱਸ ਬਾਈ,
ਨਾ ਨਾ ਹੈ ਤੈਨੂੰ
ਵੀਹ ਤਾਂ ਮੈਨੂੰ ਹੈਗੀ ਯਾਰ, ਜੂਨ ਦੇਖ ਬਾਈ ਮਾੜਾ ਮੋਟਾ ਜਿਹਾ,
ਤੈਨੂੰ ਦਿੰਦੇ ਫਿਰ ਤੂੰ ਕਰ, ਇਹਨੂੰ ਨਾ ਪੁੱਛ, ਨਾ ਹੁਣ ਪੁੱਛ।
ਮੈਨੂੰ ਪੁੱਛ ਕੇ ਮੈਂ ਉਹ ਵਿੱਚ ਆਪਾਂ ਵੀ ਗਾਂ ਦੇਣੇ ਆ, ਮੈਨੂੰ ਪੁੱਛ ਕੇ ਹੋਊਗਾ।
ਉਹ ਮਾੜਾ ਮਾੜਾ ਮੋਟਾ
ਨਾ ਤੂੰ ਮਾੜਾ ਮੋਟੀ ਕਰਦੇ ਲਿਖਾਈ ਵੀ ਕਹਦੀ ਕਹਿੰਦੇ, ਮੈਂ ਤਾਂ ਫੇਰ ਵਿੱਚ ਚੱਲ ਗਿਆ ਲਿਖਾਈ ਵੀ ਯਾਰ, ਮੈਂ ਚੱਲ ਗਿਆ ਹੁਣ।
ਸਹੀ ਗੱਲ ਹੈ, ਜਿਹੜਾ ਦਲਾਲ ਹੁੰਦਾ ਉਹ ਨੀ ਪੁੱਛਦਾ ਹੁੰਦਾ। ਇਹ ਦਲਾਲ ਕਹਿੰਦਾ ਕਿ ਪੁੱਛ ਕੀ ਗੱਲ
ਫੇਰ ਉਹ
ਕਰ ਦੇ
ਕਰੀ।
ਤਾਂ ਕਹਾ ਹੈ ਨਹੀਂ ਹੈ ਹੈ
ਕੋਈ ਇਹ ਨਹੀਂ ਮੰਨਦਾ।
ਲਿਖਾਈ ਉਹਦੀ ਕਰਦੇ,
ਹੀ ਨਹੀਂ ਹੈਗਾ, ਤੂੰ ਤਾਂ ਨਹੀਂ ਹੈਗਾ
ਲੈ ਫੜ ਯਾਰ ਇੱਕ ਮਿੰਟ, ਆਹ ਆਹ ਛੱਡ ਦੇ, ਆਹ ਨਾ ਮਾਰੀ ਯਾਰ,
ਲਿਖਾਈ ਉਹਦੀ ਕਰਦੇ, ਛੱਡ ਦੇ ਆ, ਛੱਡ
ਇਹ ਡਾਂਗ ਨਾ ਮਾਰੀ।
ਇਹ ਮੈਨੂੰ ਫੜਾ ਦੀ ਰੀਜਨਲ ਹੈ।
ਆਹ ਫੜ। ਸਾਢੇ ਨੌ ਸਾਢੇ ਨੌ ਦੀ ਪੱਠ ਹੋ ਗਈ, ਪਰ ਕਹੀ ਤੇਰੀ ਹੈ।
ਨਾ ਨਾ, ਮੈਂ ਉਹ ਤੋਂ ਘੱਟ ਵੇਚਦਾ, ਮੈਂ ਉੱਥੇ ਵੇਚੂਗਾ ਇਹ
ਰੱਖ
ਠੀਕ ਹੈ।
ਨਾ, ਮੈਂ ਤੋਂ ਘੱਟ ਵੇਚਦਾ ਨਹੀਂ।
ਰੱਖ ਲੈ ਰੱਖ ਲੈ,
ਨਾ ਨਾ ਨਾ,
ਵਧੀਆ ਰਹੇਗਾ
ਵਧੀਆ ਰਹੇਗਾ।
ਉੱਥੇ ਜਿੱਥੇ ਤੁਹਾਨੂੰ ਦੱਸੀ ਆ।
ਨੌ ਤੇ ਚੜ੍ਹਦੀ
ਕਿੱਥੇ ਹੁੰਦੀ ਐ ਉਹ ਦੱਸਿਆ।
ਚੜ੍ਹਦੀ ਰਹੇਗੀ, ਦੇਖ ਲੈ ਵਧੀਆ ਰਹੇਗਾ। ਟਾਈਮ ਹੁੰਦਾ, ਟਾਈਮ ਆ ਹੁਣ,
ਹੁਣ
ਬੇੜਾ ਹੱਥੋਂ ਖਜਾਏਗਾ।
ਟਾਈਮ ਹੁੰਦਾ ਹੁਣ ਇਹ।
ਹਾਂ ਨਹੀਂ ਤੇ ਉਹਨੂੰ ਫਿਰ ਕਿਆ ਦੇ ਦੇ ਮੈਂ।
ਉਹ ਇਹਦਾ ਕੋਈ ਗੱਲ ਨਹੀਂ, ਇਹ ਰੱਖ ਲੈ ਯਾਰ ਇਹ ਨਹੀਂ ਆ ਮੈਂ ਲੈ ਰਹੀ ਹਾਂ ਲੋ ਤਾਂ ਭਾਈ ਟਾਈਮ ਹੁੰਦਾ ਇਹ।
ਓਏ ਤੈਨੂੰ ਨੀ ਪਤਾ ਰੌਲੀ ਹੈਗੀ ਉਹ ਬਾਲੀ ਬੜੀ। ਹੈਂ? ਨਹੀਂ ਯਾਰ, ਵੇਚਦਾ ਨਹੀਂ ਮੈਂ, ਤੂੰ ਘੱਟ ਨਹੀਂ ਵੇਚਦਾ।
ਕਿੰਨੇ ਤੋਂ?
ਤੇਰਾਂ ਤੋਂ।
ਇਹ ਦਸ ਤੋਂ ਘੱਟ ਕਹਿੰਦਾ, ਦਸ ਤੋਂ ਘੱਟ ਦਿੰਦਾ ਨਹੀਂ ਹੈਗਾ ਯਾਰ।
ਦੇਖ ਲਓ ਦੇਖ ਲਓ ਦੇਖ ਲਓ ਦੇਖ
ਹਾਂ
ਓਏ
ਲਓ।
ਤੂੰ ਲੈਣੀ ਹੈ?
ਨਾ ਮੈਂ ਤਾਂ ਲੈਣੀ।
ਆ ਵੀ
ਫਿਰ ਵਿੱਚ ਮੈਂ ਤੇਰੇ ਤੋਂ ਘੱਟ ਦੇਣੀ
ਸਾਨੂੰ ਪਤਾ ਹੈ, ਸਾਨੂੰ ਪਤਾ ਹੁੰਦਾ ਬੰਦੇ।
ਚੱਲ ਕੋਈ ਨੀ ਯਾਰ, ਮੇਲਾ ਇੱਥੇ ਹੱਸਣ ਖੇਡਣ ਦਾ ਹੀ ਹੁੰਦਾ, ਹੋਰ ਇੱਥੇ ਕੀ ਹੈ ਜਾਂ ਛੜਾ ਖਾਣ ਦਾ ਹੁੰਦਾ ਹੈਗਾ।
ਨਹੀਂ ਹੈਗੀ ਸੌ। ਆ ਜਾ ਹੋਰ ਭਾਲ ਲਾ ਤੇਰੇ ਤੂੰ ਕਹਿੰਦਾ ਤੇਰੇ ਘੱਟ ਦੇਣੀ ਨਹੀਂ ਬੱਕਰੀ।
ਉਹ ਦੂਰ ਦਾ ਦਸ ਦੀ ਪੱਠ ਦਿੰਦਾ ਯਾਰ।
ਆਪਾਂ ਨਹੀਂ ਚੱਲਦੇ ਬਾਈ, ਉਹ ਬੋਰੀ ਚੱਲਦਾ ਹੈਗਾ ਪੱਟ।
ਹਾਂ ਦਸ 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 ਸਾਢੇ ਨੌ ਦੀ ਪੱਠ ਦੇਣੇ, ਗੱਲ ਕਰ।
ਨਾ
ਨਹੀਂ ਨਹੀਂ
ਪੰਜ ਸੌ ਦਾ ਫਰਕ ਰਹਿ ਗਿਆ।
ਇਹ ਤਾਂ ਕਰੋ ਪਰੇ ਹੋਰ ਅੱਧੋ ਜੱਦ।
ਹਾਂ।
ਬਾਈ ਪੰਜ ਸੌ ਦਾ ਹੈ ਨਹੀਂ ਨਾ, ਮੈਨੂੰ ਪਤਾ ਨਾ ਕਿੰਨੇ ਦਾ ਹੈਗਾ।
ਇਹ ਕਹਿੰਦੇ ਨੇ ਪੰਜ ਸੌ।
ਹਾਂ, ਇਹ ਤਾਂ ਕੁਛ ਮਰਜ਼ੀ ਆਖੀ ਜਾਂਦੀ ਯਾਰ, ਇਹ ਤਾਂ ਮੇਲਾ ਆਪਦੀ ਮਰਜ਼ੀ ਹੈ ਕਿ ਜੋ ਮਰਜ਼ੀ ਕਹੀ ਜਾਵੇ ਅਗਲਾ ਯਾਰ, ਅਗਲੇ ਦੀ ਮਰਜ਼ੀ ਚੀਜ਼ ਹੈ ਕੀ ਹੈ, ਪੈਸੇ ਅਗਲੇ ਨੇ ਲਾਉਣੇ ਹੈਗੇ, ਪ- ਪੰਜ ਕਹੇ ਪੰਜਾਹ ਕਹੇ ਅਗਲੇ ਦਾ।
ਚੱਲ ਕੋਈ ਗੱਲ ਨਹੀਂ, ਚੱਕ ਚੱਕ ਦਾ
ਸਾਢੇ ਨੌ ਹਜ਼ਾਰ ਰੁਪਏ ਲੱਗ ਗਿਆ ਬਈ ਆ ਪੱਠ ਦੇ ਉੱਤੇ।
ਆਇਆ ਹਟ ਜਾ, ਨਿਕਲਿਆ ਹੋਇਆ ਨਾ।
ਇਹ ਸੋਲਾਂ ਹਜ਼ਾਰ ਰੁਪਏ ਮੰਗਦੀ ਬਾਈ ਨੇ।
ਇਹੀ ਰੌਲਾ ਮਾਰਦਾ ਕੁਛ ਨਹੀਂ ਪੈਂਦਾ, ਉਹ ਤਾਂ ਜੋ ਚੱਲਦਾ ਨਹੀਂ ਉਹ। ਉਹ ਇਹਦੇ ਹੱਥ ਕੋਲੋਂ ਨੇ। ਆਹੋ, ਨਿੱਕੀ ਹੁੰਦੀ ਡਿੱਗੀ ਐ ਰੋਟੀ ਲੈ ਕੇ ਕਾਹੋ ਲੈਣ ਜਾਂਦੀ ਸੀ।
ਤੂੰ ਅੱਡਿਆ ਹੁਣ ਉਹ ਗਾਉਣ ਲੱਗ ਖੜ ਗਿਆ। ਚੱਲੂ ਭਾਈ ਤੇਰੇ ਮਿੱਤਰੀ ਫਿਰ ਇਹਨੇ ਸਮੇਂ ਵੀਹ ਦਾ ਨਾ ਵੇਚਦਾ।
ਤੇਰਾ ਹੈਗਾ।
ਹਾਂ।
ਵਿੱਚ ਕੱਟ ਵਾਲੀ ਪੱਟ ਦੇਗੀ ਹੈ, ਪੱਟ ਦੇਗੀ ਤੈਨੂੰ ਕੋਈ ਤੇਰੀ ਕੱਟ ਵਾਲੀ
ਨਾ।
ਐ ਐ ਐ ਨਿੱਧਰ ਹੀ ਬਚਣਾ ਨਹੀਂ ਯਾਰ, ਐ ਨਿੱਧਰ ਹੀ ਬਚਣਾ ਵਿਚਾਰੇ ਨੂੰ।
ਵਿੱਚ ਪੱਟ ਵਾਲਾ ਪੰਦਰਾਂ ਰੁਪਏ ਲੈ ਲੈ, ਜਿਹੇ ਜਿਹਾ ਕੋਈ ਹੁੰਦਾ।
ਉਹ ਦੇਖ ਡੱਬੀ ਪੱਟ ਨਸਲ ਵਾਲੀ ਆ, ਬੱਚੇ ਲੈ
ਅੱਲੇ ਪੱਟ ਲਿਆ ਯਾਰ, ਦੇ ਦੇਖ ਪਰ ਕਿੰਨੇ ਪੈਸੇ ਨੇ ਨਾ ਤੇਰੀ ਗੱਲ ਹੈ।
ਕਿਹੜੀ ਨਾ?
ਕੀ ਦਾ ਬਾਹਲਾ ਤੇਰਾ ਯਾਰ।
ਵਾਲਾ ਕਿਵੇਂ
ਇਹ ਚਾਰ ਹਜ਼ਾਰ ਦੀ ਹੈ।
ਅਰੇ ਉਹ ਬੱਕਰਾ ਵੀ ਦੇਖ ਇਹਦਾ, ਐ ਨਹੀਂ ਪਤਾ ਵੱਡੇ
ਅਸਰ ਅਸਰ ਦਾ ਕੋਈ ਜਿਆਦੇ ਠੋਕ ਤੇ ਅਸਰ ਤੋਂ ਵੱਧ ਹੈ ਨਹੀਂ ਬੱਕਰਾ। ਤੂੰ ਵੀ ਤਕੜੀ ਵਾਂਗੂ ਜੋਕ।
ਉਹ ਚੱਲ ਅਸਰ ਦਾ ਹੋਵੇ ਭਾਵੇਂ ਨਾ ਅਸਰ ਦਾ ਹੋਵੇ, ਤਾਂ ਤੂੰ ਛੱਡ ਖੜਾ, ਗੱਲ ਤਾਂ ਗੱਲ ਵੀ ਏਕ ਲਾ।
ਚੱਲ ਤੂੰ ਦੱਸ।
ਯਾਰ ਤੂੰ ਫਿਰ ਯਾਰ ਹੁਣ ਕਾਹਨੂੰ ਹੋ ਗਈ ਯਾਰ?
ਹਜ਼ਾਰ ਦੇ ਤੂੰ ਬੋਲ ਪਿਆ।
ਹਜ਼ਾਰ ਦਾ ਤੇਰਾ ਧੱਕਾ, ਹਜ਼ਾਰ ਦਾ ਤੇਰਾ ਧੱਕਾ ਹੈ, ਗੱਲ ਸੁਣ ਲੈ।
ਮੁਰਗਾ।
ਲਓ ਜੀ, ਆਹ ਪੱਠ ਦਾ ਸੌਦਾ ਹੋਣ ਲੱਗਾ ਪੱਟੇ ਨਾਲ।
ਹਾਂ।
ਅਰੇ ਯਾਰ ਪੱਟ ਜੇ ਤਾਂ ਹੁਣ ਤੈਨੂੰ ਮੈਂ ਕਹਿੰਦਾ ਵੀ ਇੰਨੀ ਕੋਈ
ਉਹ ਮਾੜੀ ਹੈ ਸਾਡੀ ਤਾਂ ਤੇਰੇ ਫਿੱਟ।
ਤੂੰ ਦੱਸ ਯਾਰ।
ਰੁਪਏ ਪੰਦਰਾਂ ਸੌ ਦਿੰਦਾ ਤੇਰੇ ਚਿੱਤ ਪੈਂਦਾ ਆ ਕਰ ਦੇ ਤੇ ਰਹਿਣ ਦੇ।
ਤੇਰਾ ਕੀ ਇਰਾਦਾ ਹੈ?
ਮੇਰਾ ਤਾਂ ਤੈਨੂੰ ਕਹਿਤਾ।
ਕਿੰਨਾ ਬੋਲ ਦੱਸ।
ਚੱਲ ਪੰਜ ਦੇ ਦੀ ਯਾਰ ਨਾਲ।
ਪੰਜ ਵਾਲਾ ਤੇਰਾ ਕੱਟ ਤੱਕ, ਤੇਰਾ ਵੀ ਧੱਕਾ। ਉਰੇ ਆ ਮਿਸਤਰੀ।
ਤੁਸੀਂ ਨਿਬੇੜ ਦਿਓ ਫਿਰ, ਚੱਲ ਚਾਰ ਬੰਦੇ ਤੁਸੀਂ ਹੈਗੇ, ਤੁਸੀਂ ਨਿਬੇੜ ਦਿਓ ਯਾਰ। ਤੁਹਾਡੇ ਤੁਸੀਂ ਚਾਰ ਬੰਦੇ ਪੰਚਾਇਤ ਦੇ ਖੜੇ ਹੋ, ਦੱਸ ਯਾਰ, ਜਿਵੇਂ ਤੁਸੀਂ ਨਿਬੇੜ ਦਿਓਗੇ ਮੈਨੂੰ ਚੱਕਰ ਮੈਨੂੰ ਮਨਜ਼ੂਰ ਹੈ। ਲੈ ਸੌਦਾ ਕਰਵਾ ਦੇ, ਤੂੰ ਦੱਸ ਦੇ।
ਕੀ ਲਾਇਆ ਉਹਨਾਂ ਨੂੰ?
ਉਹ ਤਾਂ ਪੰਦਰਾਂ ਸੌ ਕਹਿੰਦੇ ਨੇ, ਦੋ ਹਜ਼ਾਰ ਦੰਦਿਆਂ ਨਾਲ ਯਾਰ ਲੈਣਾ।
ਦੋ ਹਜ਼ਾਰ ਰੁਪਏ ਪੁੱਗਦਾ ਤੇ ਦੋ ਹਜ਼ਾਰ ਕਿਆ ਪੁੱਗਦਾ?
ਆ ਖੜੇ ਮੈਂ ਕਰਾਵਾਂ, ਫੜ ਓਏ। ਬੋਝ ਨਹੀਂ ਪਊਦਾ ਲੈ ਯਾਰ, ਪਊਦਾ ਨਹੀਂ, ਪਊਦਾ ਨਹੀਂ ਬਾਈ। ਇਹ ਬੱਕਰਾ ਮੇਰੀ ਮਨ ਪਊਦਾ ਨਹੀਂ ਹੈਗਾ ਯਾਰ, ਜਾਓ। ਦੋ ਹਜ਼ਾਰ ਨੂੰ ਮੁਰਗਾ ਇਹ ਬੱਕਰਾ, ਉਹਦਾ ਕੰਨ ਵੱਢਣੇ ਕਿਸੇ ਕੋਲ ਲੈਣੀ ਨੀ ਚਰਕਾਈ ਨੇ।
ਹਾਂ।
ਕਿਸੇ ਨੇ ਭਾਨੀ ਮਾਰਦੀ ਵੀ ਹੱਕ ਦੀ ਵੱਢੀ ਹੋਈ ਹੈ, ਅੰਦਰ ਵਗ ਜੂਗਾ।
ਜਾਣ ਦੇ।
ਇਹ ਜੇਲ੍ਹ ਚ ਹੋਊਗਾ।
ਹੋਰ ਆਪਾਂ ਵੇਚਣਾ ਹੀ ਨਹੀਂ, ਖੜਾ ਰਹਿਣ ਦੇ ਆਪਣਾ ਯਾਰ।
ਇਹ ਸਾਫ ਤਾਂ ਹੈਗਾ ਬੱਕਰਾ, ਨਹੀਂ ਵਿਕੂ ਨਾ ਵਿਕਣ ਦੇ। ਇਹ ਬੱਦਲ ਬੱਲਾ ਕੇ ਗਿਆ।
ਕਰ ਕੁਛ ਤਾਂ।
ਨਾ ਨਾ ਐ ਕਰੀ ਬਾਈ, ਹੁਣ ਤੂੰ ਵੀ ਅੜੀ ਜਨਸਾ, ਹੁਣ ਉਹਦਾ ਛੱਡ ਦੇ, ਹੁਣ ਮੰਗ ਮੰਗਦੇ ਗੱਲਾਂ ਤਾਂ।
ਹਾਂ।
ਜੇ ਵੇਚਣਾ ਹੈਗਾ ਜੇ ਰਾਹ ਮੋੜ ਮੋੜੀ ਨਾ ਪਰ ਹੁਣ
ਤੂੰ ਦੱਸੇਗਾ ਫੇਰ ਹੀ।
ਮੈਂ ਤੈਨੂੰ ਦੇਖੋ ਜਿੰਨੇ ਪੈਸੇ ਜਿੰਨੇ ਪੈਸੇ ਦਾ ਬੱਕਰਾ ਕਰਾਂ ਤਾਂ ਵਿਚਾਰੇ ਗਰੀਬ ਇਹ ਮਾਰਨੇ ਨੇ ਯਾਰ।
ਵਜਨ ਦਾ ਵਜਨ ਨਹੀਂ ਵਿਕੂਗਾ, ਵਜਨ ਦੇਖ।
ਇਹ ਵੀ ਇਨ- ਇਹਨਾਂ ਨੇ ਵੀ ਹਟ ਜਾ, ਤੂੰ ਵੀ ਗਰੀਬ ਬੰਦਾ ਹੈਗਾ, ਇਹ ਵੀ ਵਿਚਾਰੇ ਗਰੀਬ ਨੇ, ਇਹਨਾਂ ਨੇ ਵੀ ਇੱਥੋਂ ਪੰਜ ਹਜ਼ਾਰ ਇਹਨਾਂ ਨੇ ਕਮਾਉਣਾ ਹੁੰਦਾ, ਤਿੰਨ ਚਾਰ ਫਿਰਦੇ ਨੇ ਖਾਸੇ ਨੇ ਇਹ ਕਈ ਬੰਦੇ ਨੇ।
ਇਹਦਾ ਯਾਰ ਸਾਰਾ ਸੇ ਪਿੰਡ ਹੈ, ਹੁਣ ਤੂੰ ਦੱਸੋ ਵੀ।
ਨਾ ਫੜ ਤੇਰਾ ਬੱਕਰਾ ਵੇ ਸਾਢੇ ਗਿਆਰਾਂ ਹਜ਼ਾਰ ਦਾ ਬਸ ਮੱਥਾਂ ਦਾ ਬਸ ਬਸ ਬਸ, ਉਹ ਖੜ ਜਾ, ਉਹ ਖੜਤਾ ਜਾ,
ਉਹ
ਤੇ ਤੂੰ ਆਪ ਨਾ ਲੈਣਾ ਲੈ ਲੈ, ਸਾਡੇ ਭਾਵੇਂ ਲੈ ਲੈ।
ਉਹ ਖੜਤਾ ਜਾ, ਉਹ ਖੜਤਾ।
ਜਾਣਦੇ ਜਾਣਦੇ।
ਉਹ।